ਕੀਤੀ। ਸੋ ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਜਿਹੜੇ ਮੂੰਹ ਨਹੀਂ ਲਾ ਰਹੇ ਲੋਕ, ਅੱਜ ਕਾਂਗਰਸ ਦੀ ਨੇਹਰੀ ਚੱਲ ਚੁੱਕੀ ਆ। ਮੈਂ ਭੋਸਲੇ ਸਾਹਿਬ ਦਾ ਵੀ ਧੰਨਵਾਦ ਕਰਦਾ, ਡਾਕਟਰ ਮੈਨੂਅਲ ਨਾਰ ਜੀ ਤੇ ਬਹੁਤ ਰਾਣਾ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੁਵਾ ਵਿਕਾਸ ਮੋਰਚਾ ਦਾ ਭਾਰਾ ਇਕੱਠ ਜਿਹੜਾ ਜਲੰਧਰ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਸਪੋਰਟ ਕਰ ਰਿਹਾ ਵਾ, ਉਹ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਵਾ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਜਿੱਤ ਜਿਹੜੀ ਉਹ ਪੱਕੀ ਆ। ਤੇ ਜਲੰਧਰ ਵਾਸੀਓ, ਹੁਣ ਮੇਰੀ ਤੁਹਾਨੂੰ ਅਪੀਲ ਆ ਕਿ ਪਹਿਲੋਂ ਤੁਸੀਂ ਰਿੰਕੂ ਨੂੰ ਵੀ ਅਜਮਾ ਚੁੱਕੇ ਆ ਤੇ ਹੋਰ ਵੀ ਜਿੰਨੇ ਵੀ ਸਾਰੇ ਲੋਕ ਸਭਾ ਮੈਂਬਰ ਆ, ਉਹਨਾਂ ਨੂੰ ਅਜਮਾ ਚੁੱਕੇ ਆ, ਪਰ ਉਹਨਾਂ ਨੇ ਉਹ ਵਿਕਾਸ ਨਹੀਂ ਕੀਤਾ। ਹੁਣ ਤੁਹਾਨੂੰ ਇੱਕ ਮੌਕਾ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦੇਣਾ ਚਾਹੀਦਾ ਵਾ, ਕਿਉਂਕਿ ਵਿਕਾਸ ਦਾ ਜੇ ਦੂਸਰਾ ਨਾਮ ਹੈ ਤੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਆ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਸੀਐਮ ਰਹਿ ਕੇ ਉਹ ਵੱਡੇ ਉਪਰਾਲੇ ਕੀਤੇ ਨੇ ਜੋ ਅੱਜ ਤੱਕ ਕੋਈ ਨਹੀਂ ਕਰ ਸਕਿਆ। ਉਹਨਾਂ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਜੇ ਪੂਰਾ ਕੀਤਾ ਆ ਤੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਕੀਤਾ। ਤੇ ਹੁਣ ਤੁਹਾਡੇ ਕੋਲ ਜਲੰਧਰ ਦੇ ਵਾਸੀਓ ਮੌਕਾ ਹੈ ਕਿ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾਓ ਤੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬਿਠਾਓ, ਤਾਂ ਕਿ ਜਿਹੜੇ ਸਾਡੇ ਮੁੱਦੇ ਆ, ਉਹ ਜਿਹੜੇ ਆ ਉਹ ਚਰਨਜੀਤ ਸਿੰਘ ਚੰਨੀ ਜੀ ਉੱਥੇ ਉਠਾ ਸਕਣ ਤੇ ਉਹ ਮੁੱਦਿਆਂ ਨੂੰ ਪੂਰਾ ਕਰ ਸਕਣ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਸ਼ਹਿਰ ਦੇ ਵਿੱਚ ਹੁੰਮ ਹੁਮਾ ਕੇ ਜੋ ਲੋਕ ਸਾਡੇ ਵਰਕਰ ਕਾਂਗਰਸ ਪਾਰਟੀ ਦੇ ਔਰ ਜੋ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਹੱਕ ਦੇ ਵਿੱਚ ਅੱਜ ਇਕੱਠੇ ਹੋਏ ਆ, ਅੱਜ ਹੁੱਬਾ ਮਾਰ ਕੇ ਚਾਅ ਜਿਹੜਾ ਇਹ ਜਲਾ ਰਿਹਾ ਹੈ ਔਰ ਇਹ ਚਾਅ ਜਿਹੜਾ ਸਰਦਾਰ ਚਰਨਜੀਤ ਚੰਨੀ ਜੀ ਦੀ ਜਿੱਤ ਦਾ ਔਰ ਬਾਕੀਆਂ ਦੀ ਹਾਰ ਦਾ ਨਤੀਜਾ ਦੱਸ ਰਿਹਾ ਹੈ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਅੱਜ ਵਰਕਰ ਆਪਣੇ ਘਰਾਂ ਚੋਂ ਨਿਕਲ ਕੇ ਸਰਦਾਰ ਚੰਨੀ ਜੀ ਹੱਕ ਦੇ ਵਿੱਚ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਪਣੇ ਯੂਥ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਧੁੱਪ ਨਹੀਂ ਦੇਖੀ, ਗਰਮੀ ਨਹੀਂ ਦੇਖੀ ਔਰ ਸਰਕਾਰਾਂ ਆਪਣੀਆਂ ਜਿਹੜੀਆਂ ਹਦਾਇਤਾਂ ਤੇ ਆਈ ਪਈ ਆ ਔਰ ਜਿਹੜੇ ਕੱਲੀ ਕੱਲੀ ਗੱਡੀਆਂ ਜਿਹੜੀਆਂ ਟ੍ਰੈਫਿਕ ਦੇ ਵਿੱਚ ਪਾ ਕੇ ਪਿੱਛੇ ਰੋਕ ਲਈ ਆ। ਪਰ ਮੈਂ ਵਰਕਰਾਂ ਦਾ ਬੜਾ ਧੰਨਵਾਦ ਆ ਕਿ ਜਿਨ੍ਹਾਂ ਨੇ ਆਪਣੇ ਵਰਕਰਾਂ ਦੇ ਲਈ, ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਲਈ, ਉਮੀਦਵਾਰ ਲਈ ਡਟ ਕੇ ਜਿਹੜਾ ਅੱਜ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਇਕੱਠੇ ਹੋ ਕੇ ਅੱਜ ਇੱਕ ਹੁੰਗਾਰਾ ਦੇ ਦਿੱਤਾ ਔਰ ਮੌਜੂਦਾ ਸਰਕਾਰ ਨੂੰ ਇਹ ਚੇਤਾਵਨੀ ਦੇ ਦਿੱਤੀ ਕਿ ਭਾਈ, ਤੇਰਾ ਜਿਹੜਾ ਸਮਾਂ ਖਤਮ ਹੋ ਚੁੱਕਾ। ਅਸੀਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਸਾਰੇ ਇਕੱਠੇ ਹੋਏ।
ਸਾਡੇ ਲੀਡਰ ਇੱਥੇ ਚਲਾਉਂਦੇ ਆ ਕਾਰੋਬਾਰ।